ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਅੰਮ੍ਰਿਤਸਰ ਦੇ ਪਿੰਡ ਕੱਕੜ ਦਾ ਇਹ ਮਾਮਲਾ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ, ਜਿੱਥੇ ਕਿ ਹੁਣ ਦੋ ਧਿਰਾਂ ਦੀ ਆਪਸ ਦੇ ਵਿੱਚ ਵੱਟ ਨੂੰ ਲੈ ਕੇ ਤਕਰਾਰ ਹੁੰਦੀ ਹੋਈ ਦਿਖਾਈ ਦਿੰਦੀ ਹੈ, ਜਿਸ ਦੀ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ। ਦਰਅਸਲ ਮਾਮਲਾ ਇਸ ਕਦਰ ਸਾਹਮਣੇ ਆਇਆ ਜਿੱਥੇ ਕਿ ਕੁਝ ਦਿਨ ਪਹਿਲਾਂ ਵੱਟ ਨੂੰ ਲੈ ਕੇ, ਜ਼ਮੀਨ ਨੂੰ ਲੈ ਕੇ ਦੋ ਧਿਰਾਂ ਆਪਸ ਦੇ ਵਿੱਚ ਲੜਦੀਆਂ ਦਿਖਾਈ ਦਿੱਤੀਆਂ ਸੀ। ਖੇਤਾਂ ਦੇ ਵਿੱਚ ਕੁਝ ਬੀਬੀਆਂ ਨੇ ਜਿਹੜੇ ਗੁਰਸਿੱਖ ਅੰਮ੍ਰਿਤਧਾਰੀ ਸਿੱਖ ਜਿਹੜੇ ਸੀਗੇ ਉਹਨਾਂ ਦੇ ਉੱਤੇ ਹਮਲਾ ਕੀਤਾ ਸੀਗਾ, ਉਹਨਾਂ ਦੀ ਪੱਗ ਉਤਾਰ ਦਿੱਤੀ ਗਈ, ਬੇਅਦਬੀ ਕੀਤੀ, ਕੇਸਾਂ ਦੀ ਬੇਅਦਬੀ ਕੀਤੀ ਤੇ ਮਾਮਲਾ ਭਖ ਗਿਆ। ਹਾਲਾਂਕਿ ਦੱਸ ਦਈਏ ਕਿ ਜਦੋਂ ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਵੀ ਜੋ ਹੈ ਉਸ ਗੁਰਸਿੱਖ ਦੇ ਵੱਲੋਂ ਦਿੱਤੀ ਗਈ ਸੀ ਕਿ ਕੁਝ ਬੀਬੀਆਂ ਨੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਹੈ, ਤਾਂ ਪੂਰਾ ਮਾਮਲਾ ਜਿਹੜਾ ਪੁਲਿਸ ਥਾਣੇ ਪਹੁੰਚਾਇਆ ਗਿਆ ਸੀ, ਪਰ ਕੋਈ ਵੀ ਮਾਮਲੇ ਦੇ ਉੱਤੇ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਹੁਣ ਪੁਲਿਸ ਥਾਣੇ ਦੇ ਬਾਹਰ ਵੱਡਾ ਹੰਗਾਮਾ ਕੀਤਾ ਗਿਆ ਹੈ ਔਰ ਪ੍ਰਦਰਸ਼ਨ ਕੀਤਾ ਜਾ ਰਿਹਾ। ਇਨਸਾਫ ਦੀ ਮੰਗ ਕੀਤੀ ਹੈ ਕਿ ਉਹਨਾਂ ਬੀਬੀਆਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਪਿੰਡ ਕੱਕੜ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਕਿ ਜੋ ਸੁਰਖੀਆਂ ਦਾ ਵਿਸ਼ਾ ਵੀ ਬਣ ਚੁੱਕਾ ਹੈ ਤੇ ਪੁਲਿਸ ਥਾਣਾ ਲੋਪੋਕੇ ਅਧੀਨ ਆਉਂਦੇ ਸਰਹੱਦੀ ਪਿੰਡ ਦਾ ਇਹ ਮਾਮਲਾ, ਜਿੱਥੇ ਵੱਟ ਨੂੰ ਲੈ ਕੇ ਤਕਰਾਰ ਹੋਈ ਸੀ ਤੇ ਅੰਮ੍ਰਿਤਧਾਰੀ ਗੁਰਸਿੱਖ ਦੀ ਇੱਕ ਔਰਤ ਵੱਲੋਂ ਕੁੱਟਮਾਰ ਕਰਕੇ ਕੇਸਾਂ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਚੁਗਾਵਾ ਦੇ ਪ੍ਰਧਾਨ ਗੁਰਲਾਲ ਸਿੰਘ ਕੱਕੜ ਅਤੇ ਜਮਹੂਰੀ ਕਿਸਾਨ ਸਭਾ ਦੇ ਕਿਸਾਨ ਆਗੂ ਤਰਲੋਕ ਸਿੰਘ ਰਾਏ ਦੀ ਅਗਵਾਈ ਹੇਠ ਕਿਸਾਨਾਂ ਨੇ ਪੁਲਿਸ ਥਾਣੇ ਲੋਪੋਕੇ ਦਾ ਘਿਰਾਓ ਕਰਕੇ ਇਨਸਾਫ ਦੀ ਮੰਗ ਕੀਤੀ ਹੈ, ਔਰਤ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਪਿੰਡ ਕੱਕੜ ਦਾ ਬਾਜ ਸਿੰਘ ਟਰੈਕਟਰ ਨਾਲ ਆਪਣੀ ਪੈਲੀ ਵਾਹ ਰਿਹਾ ਸੀ। ਇਸੇ ਦੌਰਾਨ ਪਿੰਡ ਦੀ ਇੱਕ ਔਰਤ ਜੋ ਮੈਡਮ ਹੈ, ਵੱਟ ਨੂੰ ਲੈ ਕੇ ਬਾਜ ਸਿੰਘ ਨਾਲ ਲੜਨ ਲੱਗੀ, ਮਾੜਾ ਚੰਗਾ ਬੋਲਿਆ ਤੇ ਲੜਾਈ ਇੰਨੀ ਵੱਧ ਗਈ ਤੇ ਕੇਸਾਂ ਦੀ ਬੇਅਦਬੀ ਉਸ ਔਰਤ ਦੇ ਵੱਲੋਂ ਅੰਮ੍ਰਿਤਧਾਰੀ ਗੁਰਸਿੱਖ ਦੀ ਕੀਤੀ ਗਈ ਆ। ਤਾਂ ਉਸ ਗੁਰਸਿੱਖ ਨੇ ਦਰਖਾਸਤ ਵੀ ਪੁਲਿਸ ਥਾਣੇ ਦੇ ਵਿੱਚ ਜਿਹੜੀ ਦਿੱਤੀ ਸੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ, ਕੋਈ ਮੰਗ ਪੂਰੀ ਨਹੀਂ ਹੋਈ ਹੈ, ਕੋਈ ਐਕਸ਼ਨ ਉਸ ਔਰਤ ਤੇ ਨਹੀਂ ਕੀਤਾ ਤੇ ਇਸ ਕਰਕੇ ਇਸ ਰੋਸ ਵਜੋਂ ਪੁਲਿਸ ਥਾਣੇ ਦੇ ਬਾਹਰ ਵੱਡੇ ਪੱਧਰ ਦਾ ਹੰਗਾਮਾ ਔਰ ਪ੍ਰਦਰਸ਼ਨ ਜਿਹੜਾ ਵਾ ਇਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਹਾਲਾਂਕਿ ਇਨਸਾਫ ਦੀ ਮੰਗ ਕੀਤੀ ਹੈ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਮਾਮਲੇ ਤੇ ਪੂਰੀ ਜਾਂਚ ਕਰ ਰਹੇ ਹਾਂ, ਪਰ ਧਰਨਾ ਕਿਹਾ ਜਾ ਰਿਹਾ ਕਿ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ ਜੇਕਰ ਉਸ ਔਰਤ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਤਾਂ ਇਹ ਮਾਮਲਾ ਅੰਮ੍ਰਿਤਸਰ ਦੇ ਪਿੰਡ ਕੱਕੜ ਦਾ ਹੈ, ਜਿੱਥੇ ਕਿ ਅੰਮ੍ਰਿਤਧਾਰੀ ਗੁਰਸਿੱਖ ਦੇ ਨਾਲ ਇੱਕ ਔਰਤ ਨੇ ਬੇਅਦਬੀ ਕੀਤੀ, ਯਾਨੀ ਕਿ ਉਸ ਦੇ ਨਾਲ ਬਦਸਲੂਕੀ ਕੀਤੀ, ਤਾਂ ਔਰਤ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਥਾਣੇ ਦੇ ਬਾਹਰ ਵੱਡੇ ਪੱਧਰ ਦਾ ਪ੍ਰਦਰਸ਼ਨ ਕੀਤਾ ਗਿਆ। ਕੀ ਕੁਝ ਕਿਸਾਨਾਂ ਦਾ ਕਹਿਣਾ, ਤੁਸੀਂ ਬਿਆਨ ਸੁਣ ਸਕਦੇ ਹੋ, ਪਰ ਵੱਟ ਦਾ ਰੋਲਾ ਦੇਖੋ ਕਿਸ ਤਰੀਕੇ ਦੇ ਨਾਲ ਹੁਣ ਵੱਡੇ ਪੱਧਰ ਤੇ ਪਹੁੰਚ ਚੁੱਕਾ ਹੈ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਲਾਲ ਸਿੰਘ ਕੱਕੜ, ਜ਼ੋਨ ਪ੍ਰਧਾਨ ਚੁਗਾਵਾਂ।
ਅੱਜ ਜਿਹੜਾ ਇੱਥੇ ਲੋਪੋਕੇ ਥਾਣੇ ਦੇ ਵਿੱਚ ਧਰਨਾ ਲੱਗਿਆ ਵਾ, ਇਹ ਸਾਡੇ ਪਿੰਡ ਕੱਕੜ ਦੇ ਵਿੱਚ ਬਾਜ ਸਿੰਘ ਨਾਮ ਦਾ ਵਿਅਕਤੀ ਹੈ, ਕਿਸਾਨ ਆ, ਉਹਦੀ ਇੱਕ ਬੀਬੀ ਨੇ ਵੱਟ ਰਲਦੀ ਸੀ ਲਾਗੋ ਲਾਗ ਉਹਨਾਂ ਦੀ, ਉਹਨੇ ਠੇਕੇ ਤੇ ਪੈਲੀ ਲਈ ਹੋਈ ਸੀ ਬਾਜ ਸਿੰਘ ਨੇ, ਤੇ ਉਹਦੀ ਮਤਲਬ ਵੱਟ ਸਾਂਝੀ ਸੀ, ਉਹਦੇ ਉੱਤੇ ਕੋਈ ਤਵੀ ਲੱਗ ਗਈ ਆ। ਉਹਦੇ ਸਬੰਧ ਦੇ ਵਿੱਚ ਬੀਬੀ ਨੇ ਪਿੰਡ ਦੇ ਵਿੱਚ ਕੋਈ ਨਿਆਂ ਨਹੀਂ ਮੰਗਿਆ, ਕਿਸੇ ਸਰਪੰਚ ਨੂੰ, ਮੈਂਬਰ ਨੂੰ, ਮੋਹਤਬਾਰ ਨੂੰ, ਕਿਸੇ ਨੂੰ ਨਹੀਂ ਕੁਝ ਕਿਹਾ ਕਿ ਸਾਡਾ ਫੈਸਲਾ ਕਰਾ ਦਿਓ। ਉਹਨੇ ਚੁੱਕ ਕੇ ਉੱਥੋਂ ਆਪ ਵੀ ਉਹਦੇ ਨਾਲ ਵੱਧ ਘੱਟ ਕੀਤੀ ਆ, ਤੇ ਫਿਰ ਇੱਕ ਪਿੱਛੋਂ ਉਹਨੇ ਮੰਗਾਏ ਆ ਚਾਰ ਪੰਜ ਬੰਦੇ, ਦੋ ਬੰਦੇ ਆ ਤੇ ਦੋ ਜਨਾਨੀਆਂ ਨੇ, ਤਿੰਨ ਜਨਾਨੀਆਂ, ਤਿੰਨ ਬੰਦੇ ਆ ਤੇ ਦੋ ਜਨਾਨੀਆਂ ਗੱਡੀ ਦੇ ਵਿੱਚ ਆਏ ਆ। ਉਹਨਾਂ ਨੇ ਆ ਕੇ ਤੇ ਇਸ ਬੀਬੀ ਜਿਹੜੀ ਅਮਨਦੀਪ ਕੌਰ ਆ, ਇਹਨੇ ਇਹਦੇ ਨਾਲ ਬਹੁਤ ਧੱਕਾ ਮੁੱਕੀ ਕੀਤਾ, ਇਹਦੀ ਦਾੜੀ ਵੀ ਪੱਟੀ ਆ, ਇਹਨਾਂ ਨੂੰ ਸੁੱਟਿਆ ਵਾ ਥੱਲੇ। ਤੇ ਜਿਹੜੀਆਂ ਗੱਲਾਂ ਉਹਨੇ ਕੀਤੀਆਂ ਨੇ, ਮੈਂ ਇੱਥੇ ਉਹ ਗੱਲਾਂ ਨਹੀਂ ਕਰ ਸਕਦਾ ਜਿਹੜੀਆਂ ਗਾਲਾਂ ਉਹਨਾਂ ਨੇ ਕੱਢੀਆਂ ਨੇ। ਉਹ ਇਸ ਵੀਡੀਓ ਦੇ ਵਿੱਚ ਫੀਡ ਆ, ਸਾਰਾ ਕੁਝ ਸੁਣ ਸਕਦੇ ਹੋ ਤੁਸੀਂ, ਵੀਡੀਓ ਦੇ ਵਿੱਚ ਉਹ ਗਾਲਾਂ ਆਈਆਂ। ਮੈਨੂੰ ਮੇਰਾ ਮਨ ਇਜਾਜ਼ਤ ਨਹੀਂ ਦਿੰਦਾ ਕਿ ਇਸ ਤਰ੍ਹਾਂ ਦੀਆਂ ਗੰਦੀਆਂ ਗਾਲਾਂ ਮੈਂ ਕਿਸੇ ਦੀ ਬਾਬਤ ਕੱਢਾਂ। ਇੱਕ ਔਰਤ ਹੋਣ ਦੇ ਨਾਤੇ ਵੀ ਉਹਨੇ ਇੰਨੀਆਂ ਗਾਲਾਂ ਮੰਦੀਆਂ ਕੱਢੀਆਂ ਨੇ, ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਸਾਡੇ ਗੁਰਸਿੱਖ ਭਾਈ ਦੀ। ਸਾਰਾ ਪਰਿਵਾਰ ਉਹ ਸ਼ਾਂਤ ਹੈਗਾ, ਵਧੀਆ, ਕੋਈ ਨਸ਼ੇ ਪੱਤਿਆਂ ਵਾਲੇ ਨਹੀਂਗੇ, ਵਧੀਆ ਬੰਦੇ ਨੇ, ਤੇ ਇਹਨੇ ਇਨਸਲਟ ਕੀਤੀ ਇੰਨੀ ਜ਼ਿਆਦੀ। ਇਹਦਾ ਸਾਨੂੰ ਜਿਹੜਾ ਵਾ ਜੇ ਇਨਸਾਫ ਕੱਕੜ ਚੌਂਕੀ ਚੋਂ ਮਿਲ ਜਾਂਦਾ ਤੇ ਅਸੀਂ ਇੱਥੇ ਲੋਪੋਕੇ ਥਾਣੇ ਨਹੀਂ ਸੀ ਆਉਣਾ। ਜਦ ਕਿ ਕੱਕੜ ਚੌਂਕੀ ਬਣਾਉਣ ਦਾ ਕੀ ਫਾਇਦਾ ਜੇ ਸਾਡੀ ਉੱਥੇ ਕਿਸੇ ਨੇ ਗੱਲ ਨਹੀਂ ਸੁਣਨੀ। ਤੇ ਜੇ ਇੱਥੇ ਅਸੀਂ ਥਾਣੇ 'ਚ ਆਏ ਆ, ਇੱਥੇ ਵੀ ਮੈਂ ਐਸਐਚਓ ਸਾਹਿਬ ਨੂੰ ਦਫ਼ਤਰ ਆ ਕੇ ਫੋਨ ਕੀਤਾ ਵਾ, ਤੇ ਐਸਐਚਓ ਸਾਹਿਬ ਕਹਿੰਦੇ ਕਿ ਮੈਂ ਤੇ ਅੰਮ੍ਰਿਤਸਰ ਆ, ਮੈਨੂੰ 2 ਘੰਟੇ ਲੱਗ ਜਾਣੇ ਆਉਂਦਿਆਂ, ਜਦ ਕਿ ਆਪਣੇ ਕੁਆਟਰ ਦੇ ਵਿੱਚ ਬਿਰਾਜਮਾਨ ਸੀਗੇ। ਫਿਰ ਜਦੋਂ ਅਸੀਂ ਉੱਥੇ ਗਏ ਆ ਕੁਆਟਰ ਦੇ, ਸਾਨੂੰ ਕਿਸੇ ਨੇ ਸੂਹ ਦਿੱਤੀ ਵੀ ਉਹਦੇ ਇੱਥੇ ਹੀ ਐਸਐਚਓ ਸਾਹਿਬ, ਤੇ ਉੱਥੇ ਗਏ ਆ, ਮਿਲਿਆ ਸਾਨੂੰ ਉੱਥੇ ਵੀ ਨਹੀਂ ਗਾ ਕਿ ਮੈਂ ਨਹਾ ਰਿਹਾ ਵਾਂ, ਮੈਂ ਆਹ ਕਰ ਰਿਹਾ, ਜੇ ਕਰ ਰਿਹਾ। ਜਦੋਂ ਅਸੀਂ ਬਾਹਰ ਆਏ ਆ, ਫੇਰ ਆਇਆ ਵਾ ਤੇ ਗੱਲ ਸਾਡੀ ਸੁਣੀ, ਸਾਡੇ ਵੱਲ ਐਸਐਚਓ ਸਾਹਿਬ ਪਿੱਛਾ ਕਰਦੇ ਰਹੇ ਆ। ਇਸ ਮਜਬੂਰੀ ਦੇ ਵਿੱਚ ਅਸੀਂ ਆ ਜਿਹੜਾ ਧਰਨਾ ਲਾਇਆ ਵਾ, ਸਾਡਾ ਕੋਈ ਸ਼ੌਂਕ ਨਹੀਂ ਧਰਨਾ ਲਾਉਣ ਦਾ, ਨਾ ਹੀ ਧਰਨਾ ਲਾਉਣ ਵਾਸਤੇ ਪਿੰਡ ਤੋਂ ਆਏ ਸਾਂ। ਇਹ ਜੀ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਸ ਬੀਬੀ ਦਾ ਪਰਚਾ ਨਹੀਂ ਹੁੰਦਾ, ਉਹਦੀ ਅਸੀਂ ਕਾਪੀ ਨਕਲ ਨਹੀਂ ਲੈ ਕੇ ਜਾਂਦੇ। ਉਹ ਸਾਡੇ ਜਿਸ ਤਰ੍ਹਾਂ ਉਹਨੇ ਕੀਤਾ ਵਾ, ਉਹੀ ਧਾਰਾਵਾਂ ਲੱਗ ਕੇ ਉਹ ਤੇ ਪਰਚਾ ਹੋਊਗਾ, ਫਿਰ ਜਾਵਾਂਗੇ। ਸਾਡੇ ਹੋਰ ਵੀ ਪਿੰਡਾਂ ਤੋਂ ਬੰਦੇ ਆ ਰਹੇ ਆ, ਧਰਨਾ ਵੱਧ ਰਿਹਾ ਜੀ।
ਤੁਹਾਂ ਵੀਡੀਓ ਵੇਖ ਲਈ ਸਾਰਿਆਂ ਨੇ।
ਹਾਂਜੀ।
ਗਲਤੀ ਕਿਸੇ ਮੁੰਡੇ ਦੀ ਆ, ਵੱਟ ਕਿਸੇ ਤੋਂ ਹੋ ਗਈ ਆ, ਮੁੰਡਾ ਉਸ ਤਰ੍ਹਾਂ ਗਿਆ, ਉਹ ਹੱਥ ਜੋੜਦਾ, ਬੀਬੀ ਮੇਰਾ ਕੋਈ ਗੁਨਾਹ ਨਹੀਂ, ਤੇ ਲੈ ਕੇ ਬੀਬੀਆਂ ਜਾ ਕੇ ਵੇਖੋ, ਕੋਈ ਇਨਸਾਨੀਅਤ ਦੇ ਫਰਜ਼ ਬਣਦਾ ਇਹੋ ਜਿਹੀਆਂ ਗੰਦੀਆਂ ਬਸ਼ੱਕੀਆਂ ਗਾਲਾਂ ਕੱਢਣੀਆਂ, ਇਹੋ ਜਿਹੀਆਂ ਗੱਲਾਂ ਕਰਨੀਆਂ? ਉਹ ਹੱਥ ਜੋੜਦਾ, ਉਹਦੀ ਪਹਿਲਾਂ ਦਾੜੀ ਪੁੱਟੀ ਆ, ਨਾਲੇ ਝੋਨੇ ਅੱਗੇ ਹੱਥ ਜੋੜਦਾ ਜਾਂਦਾ। ਤੇ ਇੱਥੇ ਐਸਐਚਓ ਸਾਹਿਬ ਆ ਗਿਆ ਤੇ ਕਹਿੰਦਾ ਮੈਂ ਸ਼ਹਿਰ ਦੇ ਬੈਠਾ ਕੁਆਟਰ 'ਚ।
ਹੁਣ ਤੁਸੀਂ ਥਾਣੇ ਆਏ ਕਦੋਂ ਤੇ ਕਦੋਂ ਦਾ ਟਾਈਮ ਦਿੱਤਾ ਸੀ ਉਹਨਾਂ?
ਅਸੀਂ ਥਾਣਾ ਰਾਤੀ 10 ਵਜੇ ਦਾ ਟਾਈਮ ਦਿੱਤਾ ਆ, ਸਾਰਾ ਪਿੰਡ ਇਕੱਠਾ ਹੋ ਗਿਆ ਤੇ ਉਹ ਆਖਦਾ ਮੈਂ ਤੇ ਅੰਮ੍ਰਿਤਸਰ ਬੈਠਾ ਕੁਆਟਰ 'ਚ।
ਹਾਂ। ਹੂੰ।
ਅੱਛਾ,
ਹੁਣ ਤੁਸੀਂ ਕੁਆਟਰ ਨੂੰ ਚੱਲੇ ਜੀ?
ਹੁਣ ਕੁਆਟਰ ਚੱਲੇ ਅਸੀਂ।
ਜੇ ਨਾ ਕੋਈ ਕਾਰਵਾਈ ਹੋਈ ਤੇ ਕੀ ਹੈਗਾ?
ਜੇ ਕਾਰਵਾਈ ਤੇ ਫਿਰ ਇਹ ਧਾਰਮਿਕ ਦਾ ਮਸਲਾ ਅਕਾਲ ਤਖਤ ਦੇ ਜਥੇਦਾਰ ਨੂੰ ਜਾਊਗਾ, ਉੱਥੇ ਸਾਰੀ ਜਥੇਬੰਦੀਆਂ ਹੋਣਗੀਆਂ।
ਅੱਛਾ ਜੀ। ਜਿਵੇਂ ਕਹਿ ਰਹੇ ਜਥੇਬੰਦੀਆਂ ਕਿ ਧਰਨਾ ਵੀ ਲਾਇਆ ਜਾ ਰਿਹਾ ਇੱਥੇ ਕੋਈ।
ਅੰਮ੍ਰਿਤਧਾਰੀ ਸਿੰਘ ਆ, ਉਹ ਧਰਨਾ ਲਾਇਆ ਵੀ ਨਾਮ ਸਾਹਿਬ ਮਿਲੂ ਤੇ ਫੇਰ ਹੀ ਆਗੇ।
ਧਰਨਾ ਵੀ ਲਾਵਾਂਗੇ ਜੀ ਜੇ ਸਾਡਾ ਹੱਕ ਨਾ।
ਹਾਂਜੀ।
ਹਾਂ, ਠੀਕ ਹੈ।
ਹਾਂਜੀ ਹਾਂਜੀ।
ਜੇ ਸਾਨੂੰ ਜ਼ਰੂਰਤ ਪਈ ਤਾਂ ਅਸੀਂ ਧਰਨਾ ਵੀ ਲਾਵਾਂਗੇ।
ਧਰਨੇ ਵੀ ਲਾਵਾਂਗੇ, ਕਿਉਂਕਿ ਐਡੀ ਬੇਇਨਸਾਫੀ, ਇੰਨਾ ਧੱਕੇਸ਼ਾਹੀ, ਜੇ ਕੋਈ ਇੱਕ ਮਿੰਟ ਉਹਦਾ ਕਸੂਰ ਹੀ ਕੋਈ ਨਹੀਂ ਮੁੰਡੇ ਦਾ।
ਇੱਕ ਜਿਵੇਂ ਕਹਿ ਰਹੇ ਕਿ ਵੀਡੀਓ ਵੀ ਪ੍ਰੂਫ ਵੀ ਹੈਗਾ ਤੁਹਾਡੇ ਕੋਲ ਉਹਦਾ ਕੁੱਟ ਮਾਰਦਾ ਜੀ।
ਆਹ ਸਭ ਕੁਝ ਵੇਖਣਾ, ਕੁਦਰਤੀ ਇਲਾਕੇ ਮੁੰਡੇ ਨੇ ਬਣਾ ਲਈ ਆ।
ਤੁਸੀਂ ਪੇਸ਼ ਕੀਤਾ ਪੁਲਿਸ ਨੂੰ?
ਪੁਲਿਸ ਨੂੰ ਮੈਂ ਦੱਸ ਕੇ ਗਿਆ ਸੀ ਤੇ ਹੁਣੇ ਆਇਆ, ਮੈਂ ਤਾਂ 10 ਵਜੇ ਟਾਈਮ ਦਿੱਤਾ।
ਤੇ ਪੁਲਿਸ ਨੇ ਫਿਰ ਵੀ ਨਹੀਂ ਕੋਈ ਕਾਰਵਾਈ ਕੀਤੀ ਅਜੇ ਤੱਕ?
ਅਜੇ ਉਹ ਐਸਐਚਓ ਘਰ ਬੈਠਾ ਤੇ ਉਹ ਕੁਆਟਰ ਦਾ ਮੈਂ ਸਾਰਿਆਂ ਨੂੰ ਕਾਰਵਾਈ ਨਾਲ ਕੀ ਕਰਨੀ ਹੈ।
ਭਾਜੀ, ਕੱਲ ਦੀ ਮੇਰੀ ਦੂਜੇ ਦਾੜੀ ਦੀ ਬੇਅਦਬੀ ਹੋਈ ਆ ਤੇ ਨਾਲ ਮੇਰੇ ਨਾਲ ਧੱਕਾ ਮੁੱਕੀ ਹੋਈ, ਬਹੁਤ ਮੇਰੇ ਨਾਲ ਧੱਕਾ ਹੋਇਆ। ਤੇ ਪਹਿਲੋਂ ਕੱਕੜੀ ਅਸੀਂ ਦਰਖਾਸਤ ਦੇ ਕੇ ਆਏ, ਉੱਥੇ ਸਾਡੀ ਨਹੀਂ ਕੋਈ ਮੁਲਾਜ਼ਮ ਮਿਲਿਆ ਨਹੀਂ ਆ। ਤੇ ਮੁੜ ਕੇ ਰਾਤ ਇੱਥੇ ਆਏ ਤੇ ਇਹਨਾਂ ਸਾਨੂੰ ਆਖਿਆ ਤੁਸੀਂ ਦਰਖਾਸਤ ਲਿਖ ਕੇ ਦੇ ਜਾਓ ਤੇ ਸਵੇਰੇ ਤੁਸੀਂ ਆ ਜਿਓ। ਤੇ ਅਸੀਂ ਸਵੇਰ ਦੇ ਆਏ ਆ ਇੱਥੇ, ਐਸਐਚਓ ਸਾਹਿਬ ਇੱਥੇ ਅੰਦਰ ਹੀ ਬੈਠੇ ਆ ਤੇ ਸਾਨੂੰ ਆਂਦੇ ਵੀ ਇੱਥੇ ਅਸੀਂ ਹੈਗੇ ਨਹੀਂ। ਮੁੜ ਕੇ ਉਹਦੇ ਕੁਆਟਰ 'ਚ ਗਏ ਤੇ ਅੰਦਰੋਂ ਹੀ ਨਿਕਲ ਆਏ ਆ। ਤੇ ਉੱਥੋਂ ਮੁੜ ਕੇ ਫੇਰ ਗੱਡੀ ਲੈ ਕੇ ਤੇ ਇਹ ਚਲੇ ਗਿਆ ਤੇ ਅਸੀਂ ਇੱਥੇ ਖੱਜਲ ਖਰਾਬ ਹੋਣ ਡਏ ਅਸੀਂ। ਹੁਣ ਫਿਰ ਇਸ ਕਰਕੇ ਜੇ ਸਾਡਾ ਨਾ ਕੋਈ ਇਨਸਾਫ ਹੋਇਆ ਤੇ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ।
ਕੀ ਮਸਲਾ ਹੈ ਜਿਹੜਾ ਤੁਹਾਡੀ ਜਿਵੇਂ ਧੱਕੇ ਸ਼ੁਰੂ ਹੋਈ ਕਹਿ ਰਹੇ?
ਹਾਂਜੀ, ਮਸਲਾ ਇਹੋ ਇਨਸਾਫ ਮੰਗਣ ਡਏ ਅਸੀਂ ਕਿ ਸਾਨੂੰ ਇਨਸਾਫ ਮਿਲੇ।
ਕੀ ਮਸਲਾ ਸੀ ਸਾਰਾ? ਕਾਹਦਾ ਝਗੜਾ ਕਾਹਦਾ ਸੀ?
ਬੀਬੀ ਨਾਲ ਝਗੜਾ, ਉਹ ਆਪਣੀ ਜ਼ਮੀਨ ਅਸੀਂ ਲਾਗੇ ਵਾਹੁਣ ਡਏ, ਆਂਦੀ ਮੇਰੀ ਵੱਟ ਵਾਹਤੀ ਆ। ਤੇ ਮੈਂ ਆਖਿਆ ਭੈਣਾ ਕੋਈ ਨੀ, ਤੇਰੀ ਵੱਟ ਵਹਿ ਗਈ ਆ ਤੇ ਤੇਰੇ ਮਿੱਟੀ ਲਾ ਦਾਂਗੇ ਵੱਟ ਨੂੰ ਅਸੀਂ, ਤੇ ਜੇ ਤੂੰ ਜਿੱਥੇ ਤੇਰਾ ਜੀ ਕਰਦਾ ਤੂੰ ਉੱਥੇ ਮਿਣ ਕੇ ਜਿੰਨੀ ਤੇਰੀ ਜ਼ਮੀਨ ਬਣਦੀ ਆ ਆਪਣੀ ਵੱਟ ਪਾ ਲਾ। ਆਂਦੀ ਨਹੀਂ, ਮੈਂ ਤੇਰੀ ਦਾੜੀ ਖੋਹਣੀ, ਮੈਂ ਤੈਨੂੰ ਮਾਰ ਕੇ ਤੇ ਫੇਰ ਇੱਥੋਂ ਜਾਣਾ। ਤੇ ਤਲਵਾਰ ਲੈ ਕੇ ਤੇ ਆਪਣੇ ਘਰ ਲਾਗੇ ਖਲੋ ਗਈ ਆ ਤੇ ਮੈਂ ਟਰੈਕਟਰ ਬੰਦ ਕਰਕੇ 2-3 ਕਿੱਲੇ ਪਿਛਾਂਹ ਆਪਣੀ ਜ਼ਮੀਨ ਤੇ ਚਲੇ ਗਿਆ। ਤੇ ਇਹਨੇ ਤਿੰਨ ਗੁੰਡੇ ਨਾਲ ਮੰਗਾਏ, ਨਾਲ ਤਿੰਨ ਬੀਬੀਆਂ ਦੇ ਨਾਲ ਤਿੰਨ ਬੰਦੇ ਆ ਚਾਰ, ਤੇ ਮੰਗਾ ਕੇ ਤੇ ਬੰਦੇ ਵੀਡੀਓ ਬਣਾਉਣ ਡੈ ਪਏ ਆ। ਤੇ ਜਿਹੜੀਆਂ ਜਨਾਨੀਆਂ ਉਹ ਮੇਰੇ ਗਲ ਪੈ ਗਈਆਂ, ਉਹਨਾਂ ਮੇਰੀ ਦਾੜੀ ਫੜ ਲਈ, ਨਾਲ ਬੇਅਦਬੀ ਕੀਤੀ ਆ, ਨਾਲ ਇੰਨਾ ਮੈਨੂੰ ਬੜਾ ਭੁਆ ਵੀ ਕੋਈ ਮੇਰੇ ਪੱਲੇ ਨਹੀਂ ਛੱਡਿਆ, ਇੰਨੀ ਮੇਰੀ ਬੇਇੱਜ਼ਤੀ ਕੀਤੀ ਅੰਤ ਕੋਈ ਨਹੀਂ। ਤੇ ਮੈਂ ਹੱਥ ਹੀ ਜੋੜੀ ਗਿਆ, ਮੇਰਾ ਨਾਲ ਭਤੀਜਾ ਤੇ ਨਾਲ ਮੇਰਾ ਭਰਾ ਆ ਤੇ ਜਾ ਵੀ ਬੇਟਾ ਹੈ, ਤੇ ਉਹ ਛਡਾਉਂਦੇ ਰਹੇ ਮੌਕੇ ਤੇ, ਉਹਨਾਂ ਵੀ ਨੀ ਗਾੜੀਆਂ ਕੋਈ ਗੱਲ ਆਖੀ, ਹੱਥ ਹੀ ਜੋੜੀ ਗਏ ਹੈਗੇ ਤੇ ਮੇਰੇ ਗਲ ਹੀ ਪਈਆਂ ਗਈਆਂ ਕੋਈ ਬਣੀਆਂ ਗਈ ਦੀ ਪ੍ਰਧਾਨ ਹੈ ਜਿਹੜੀ, ਉਹਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਵੀ ਮੈਂ ਸਾਰੇ ਇਲਾਕੇ ਦੇ ਵਿੱਚ ਪੈਸੇ ਵੰਡੇ, ਮੈਂ ਤੈਨੂੰ ਉੱਥੇ ਲੈ ਜਾਊਂਗੀ, ਮੈਂ ਤੈਨੂੰ ਚੁਕਾ ਦੂੰਗੀ, ਤੈਨੂੰ ਮਰਵਾ ਦੂੰਗੀ। ਤੇ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਤੇ ਇਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਹੋਣਾ ਚਾਹੀਦਾ, ਮੈਨੂੰ ਇਹਨਾਂ ਤੋਂ ਡਰ ਆ। ਹਾਂਜੀ, ਇੱਕ ਬੰਨੇ ਪੈਲੀ ਮੇਰੀ ਲੱਗਦੀ ਇਹਨਾਂ ਦੇ ਨਾਲ ਬਾਜ ਸਿੰਘ ਦੀ, ਤੇ ਇੱਕ ਬੰਨੇ ਹੀ ਕਿੱਲਾ ਇੱਕ ਠੇਕੇ ਤੇ ਲਿਆ ਤੇ ਉਹ ਠੇਕੇ ਵਾਲਾ ਕਿੱਲਾ ਜਿਹੜਾ ਉਹ ਵਾਹੁਣ ਡਏ ਆ, ਤੇ ਉੱਥੋਂ ਜਾ ਕੇ ਮੇਰੇ ਨਾਲ ਬੁਰਾ ਭਲਾ ਬੋਲਣ ਡਏ।
ਕੱਲ ਸਾਨੂੰ ਕੰਪਲੇਂਟ ਮਿਲੀ ਸੀਗੀ ਦੋ ਧਿਰਾਂ ਵੱਲੋਂ। ਇੱਕ ਲੇਡੀਜ਼ ਧਿਰ ਸੀਗੇ, ਉਹ ਕਹਿੰਦੇ ਵੀ ਇਹ ਬੰਦੇ ਨੇ ਸਾਨੂੰ ਮਾੜਾ ਚੰਗਾ ਬੋਲਿਆ ਵਾ, ਤੇ ਦੂਜੀ ਪਾਰਟੀ ਵੱਲੋਂ ਸਾਨੂੰ ਮਿਲੀ ਸੀਗੀ ਵੀ ਇਹ ਜਿਹੜੀ ਲੇਡੀਜ਼ ਆ, ਇਹਨੇ ਹੋਰ ਲੇਡੀਜ਼ ਲਿਆ ਕੇ ਤੇ ਇਹਨਾਂ ਨਾਲ ਗਾਲਮੰਦਾ ਕੀਤਾ ਵਾ। ਤੇ ਦੋਵੇਂ ਪਾਰਟੀਆਂ ਦੀਆਂ ਜਿਹੜੀ ਆ ਦਰਖਾਸਤ ਅਸੀਂ ਰਾਤ ਲੈ ਲਈ ਸੀਗੀ, ਇਹਨੂੰ ਅੱਜ ਦਾ ਟਾਈਮ ਦਿੱਤਾ ਸੀਗੀ। ਲੇਡੀਜ਼ ਪਾਰਟੀ ਹਜੇ ਤੱਕ ਨਹੀਂ ਆਏ ਤੇ ਉਸ ਸੰਬੰਧ 'ਚ ਜਿਹੜੇ ਦੂਜੀ ਪਾਰਟੀ ਆ ਉਹਨਾਂ ਨੇ ਧਰਨਾ ਲਾਇਆ ਵਾ ਤੇ ਇਹਨਾਂ ਦੇ ਬਿਆਨ ਲਿਖੇ ਜਾ ਰਹੇ ਆ। ਜੋ ਬਣਦੀ ਕਾਰਵਾਈ ਹੋਊਗੀ ਕਾਨੂੰਨ ਦੇ ਹਿਸਾਬ ਨਾਲ ਉਹ ਕੀਤੀ ਜਾਊਗੀ।